ਤੋ ਸਾਧ ਸੰਗਤ ਜੀ, ਅੱਜ ਸ਼ਰਨ ਵਿੱਚ ਆਏ ਬਾਬਾ ਦੀਪ ਸਿੰਘ। ਮਹਾਰਾਜ ਨੇ ਪੁੱਛਿਆ ਨਾਂ ਕੀ ਹੈ? ਤੇ ਪਿਤਾ ਜੀ ਕਹਿਣ ਲੱਗੇ ਜੀ ਸਤਿਗੁਰੂ ਜੀ ਇਹਦਾ ਨਾਂ ਦੀਪਾ ਹੈ। ਮਹਾਰਾਜ ਕਹਿਣ ਲੱਗੇ ਨਾਂ ਤਾਂ ਦੀਪ ਹੈ, ਇਹ ਸੱਚਮੁੱਚ ਹੀ ਦੁਨੀਆ ਤੇ ਪ੍ਰਕਾਸ਼ ਵੰਡੇਗਾ, ਇਹ ਲੋਕਾਂ ਨੂੰ ਅਗਿਆਨਤਾ ਰੂਪੀ ਅੰਧੇਰੇ ਚੋਂ ਕੱਢ ਕੇ ਇਹ ਚਾਨਣ ਵੱਲ ਖੜੇਗਾ। ਚਾਨਣ ਕੀ ਹੈ? ਬਾਣੀ। ਤੇ ਬਾਬਾ ਦੀਪ ਸਿੰਘ ਦਾ ਬਾਣੀ ਦੇ ਨਾਲ ਬਹੁਤ ਨੇੜਲਾ ਰਿਸ਼ਤਾ ਹੈ। ਇੱਕ ਗੱਲ ਯਾਦ ਰੱਖਣੀ ਸਾਧ ਸੰਗਤ, ਬੰਦਾ ਜਦੋਂ ਜਵਾਨੀ ਵਿੱਚ ਹੋਵੇ ਉਹ ਹਥਿਆਰਾਂ ਦੀ ਗੱਲ ਕਰਦਾ ਹੈ, ਬੰਦਾ ਜਵਾਨੀ 'ਚ ਹੋਵੇ ਉਹ ਸ਼ਸਤਰਾਂ ਦੀ ਗੱਲ ਕਰਦਾ ਹੈ, ਤੇ ਜਦੋਂ ਬੁਢੇਪੇ ਵਿੱਚ ਜਾਵੇ ਫਿਰ ਉਹ ਬੈਠ ਕੇ ਇਕਾਂਤ ਵਿੱਚ ਮਾਲਾ ਫੇਰਦਾ ਹੈ। ਫਿਰ ਉਹ ਸੋਚਦਾ ਹੈ ਵੀ ਹੁਣ ਮੈਂ ਥੋੜ੍ਹਾ ਜਿਹਾ ਗੁਰੂ ਘਰ ਜਾਵਾਂ, ਮੈਂ ਗੁਰੂ ਵਾਲਾ ਬਣਾ। ਪਰ ਇੱਕ ਗੱਲ ਯਾਦ ਰੱਖਣੀ, ਇਹ ਆਮ ਦੁਨਿਆਵੀ ਬੰਦੇ ਦੀ ਉਦਾਹਰਨ ਹੈ ਕਿ ਦੁਨਿਆਵੀ ਵਿਅਕਤੀ ਉਹ ਜਵਾਨੀ ਦੇ ਵਿੱਚ ਤਾਂ ਹਥਿਆਰਾਂ ਦੀ ਗੱਲ ਕਰਨਗੇ, ਉਹ ਜੋਸ਼ ਦੀ ਗੱਲ ਕਰਨਗੇ, ਪਰ ਬੁਢੇਪੇ ਦੇ ਵਿੱਚ ਉਹ ਤਿਆਗ ਦੀ ਗੱਲ ਤੇ ਧਰਮ ਦੀ ਗੱਲ ਕਰਨਗੇ। ਪਰ ਬਾਬਾ ਦੀਪ ਸਿੰਘ ਜੀ ਦਾ ਜੀਵਨ ਉਹ ਇੱਕ ਆਮ ਵਿਅਕਤੀ ਤੋਂ ਬਿਲਕੁਲ ਉਲਟ ਹੈ ਕਿ ਬਾਬਾ ਦੀਪ ਸਿੰਘ ਨੇ ਭਰ ਜਵਾਨੀ ਦੇ ਵਿੱਚ ਕਲਮ ਦੀ ਗੱਲ ਕੀਤੀ, ਭਰ ਜਵਾਨੀ ਦੇ ਵਿੱਚ ਉਹਨਾਂ ਬਾਣੀ ਦੀ ਗੱਲ ਕੀਤੀ ਤੇ ਬੁੱਢੇ ਵਾਰੇ ਪਝੱਤਰ ਸਾਲ ਦੀ ਉਮਰ ਸੀ ਜਦੋਂ ਪਤਾ ਲੱਗਾ ਦਰਬਾਰ ਸਾਹਿਬ ਦੇ ਉੱਤੇ ਅਹਿਮਦ ਸ਼ਾਹ ਦੁਰਾਨੀ ਦੇ ਬੰਦੇ ਚੜ੍ਹ ਕੇ ਆ ਗਏ ਨੇ, ਮੁਗਲ ਚੜ੍ਹ ਕੇ ਆਏ ਨੇ, ਤੇ ਬਾਬਾ ਦੀਪ ਸਿੰਘ ਪਝੱਤਰ ਸਾਲ ਦੀ ਉਮਰ 'ਚ ਖੰਡੇ ਨੂੰ ਹੱਥ ਪਾਉਂਦਾ ਹੈ। ਔਰ ਬਾਬਾ ਦੀਪ ਸਿੰਘ ਨੇ ਪਝੱਤਰ ਸਾਲ ਦੀ ਉਮਰ ਵਿੱਚ ਸ਼ਹੀਦੀ ਦੇ ਕੇ ਇਹ ਦਰਸਾ ਦਿੱਤਾ ਕਿ ਸਿੱਖ ਦਾ ਗੁਰੂ ਨਾਲ ਪਿਆਰ ਕਿਹੋ ਜਿਹਾ ਹੋਣਾ ਚਾਹੀਦਾ ਹੈ। ਇਸ ਕਰਕੇ ਸਾਧ ਸੰਗਤ, ਇੱਕ ਵਾਰ ਸਾਰੇ ਆਪਾਂ ਬਾਬਾ ਦੀਪ ਸਿੰਘ ਜੀ ਦੀ ਕਮਾਈ ਦਾ ਧਿਆਨ ਧਰ ਕੇ ਆਖੀਏ ਸਤਨਾਮ ਸ਼੍ਰੀ ਵਾਹਿਗੁਰੂ। ਸਾਧ ਸੰਗਤ ਜੀ, ਜਦੋਂ ਫਿਰ ਬਚਪਨ ਗੁਰਬਾਣੀ ਦੇ ਰੰਗ 'ਚ ਰੰਗਿਆ ਗਿਆ ਤੇ ਮਹਾਰਾਜ ਨੇ ਫਿਰ ਦੋ ਸੇਵਾਵਾਂ ਦਿੱਤੀਆਂ ਬਾਬਾ ਦੀਪ ਸਿੰਘ ਜੀ ਨੂੰ। ਇੱਕ ਸੇਵਾ ਦਿੱਤੀ ਵੀ ਤੁਸਾਂ ਲੰਗਰ ਦੇ ਬਰਤਨ ਮਾਂਜਣ ਦੀ ਸੇਵਾ ਕਰਨੀ, ਤੇ ਦੂਸਰੀ ਸੇਵਾ ਇਹ ਦਿੱਤੀ ਕਿ ਭਾਈ ਨੰਦ ਲਾਲ ਜੀ ਵਰਗੇ ਵਿਦਵਾਨ, ਭਾਈ ਜੀਵਨ ਸਿੰਘ ਵਰਗੇ ਵਿਦਵਾਨ, ਭਾਈ ਬੱਜਰ ਸਿੰਘ ਵਰਗੇ ਵਿਦਵਾਨ, ਤੁਸੀਂ ਇਹਨਾਂ ਕੋਲ ਬਹਿ ਕੇ ਵਿਦਿਆ ਪੜ੍ਹੋਗੇ। ਫਾਰਸੀ ਦੀ, ਸੰਸਕ੍ਰਿਤ ਦੀ, ਬ੍ਰਿਜ ਭਾਸ਼ਾ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਭਾਸ਼ਾਵਾਂ ਦਾ ਬਾਬਾ ਦੀਪ ਸਿੰਘ ਨੂੰ ਗਿਆਨ ਸੀ। ਇਹ ਦੋਵੇਂ ਵੱਡੀਆਂ ਸੇਵਾਵਾਂ ਉਹਨਾਂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਰਹਿ ਕੇ ਕੀਤੀਆਂ। ਇੱਕ ਦਿਨ ਇੱਕ ਬਾਟਾ ਮਾਂਜ ਰਹੇ ਨੇ ਗੁਰੂ ਕੇ ਲੰਗਰ ਅੰਦਰ ਰੇਤ ਦੇ ਨਾਲ, ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਨਿਗਾਹ ਪੈ ਗਈ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਦੀਪ ਸਿੰਘ, ਜਿਵੇਂ ਇਸ ਬਾਟੇ ਨੂੰ ਮਾਂਜ ਰਿਹਾ ਹੈ ਨਾ, ਏਦਾਂ ਹੀ ਯਤਨ ਕਰਨਾ ਵੀ ਆਪਣੇ ਮਨ ਨੂੰ ਵੀ ਸ਼ਬਦ ਨਾਲ ਮਾਂਜਣ ਦਾ ਯਤਨ ਕਰਨਾ ਹੈ। ਕਿਉਂਕਿ ਮਹਾਰਾਜ ਨੇ ਉਦਾਹਰਨਾਂ ਦਿੱਤੀਆਂ ਬਾਣੀ ਵਿੱਚ। ਹਜ਼ੂਰ ਕਹਿੰਦੇ ਜਦੋਂ ਅਸੀਂ ਦੁਨਿਆਵੀ ਤੌਰ ਤੇ ਆਪਣੇ ਬਸਤਰ ਪਹਿਨਦੇ ਹਾਂ, ਇਹਨਾਂ ਬਸਤਰਾਂ ਨੂੰ ਕੋਈ ਗੰਦਗੀ ਲੱਗ ਜਾਵੇ ਤੇ ਅਸੀਂ ਸਾਬਣ ਨਾਲ ਸਾਫ਼ ਕਰਦੇ ਹਾਂ, ਪਰ ਜਿਹੜੀ ਸਾਡੀ ਮੱਤ ਹੈ, ਇਹ ਮੱਤ ਪਾਪਾਂ ਨਾਲ ਭਰੀ ਹੋਈ ਹੈ, ਇਹ ਬੁਰਿਆਈਆਂ ਨਾਲ ਭਰੀ ਹੋਈ ਹੈ, ਤੇ ਇਸ ਮੱਤ ਨੂੰ ਅਸੀਂ ਰੇਤ ਨਾਲ, ਮਿੱਟੀ ਨਾਲ ਜਾਂ ਸਾਬਣ ਨਾਲ ਧੋ ਨਹੀਂ ਸਕਦੇ। ਇਹਨੂੰ ਧੋਣ ਵਾਸਤੇ ਗੁਰੂ ਦਾ ਸ਼ਬਦ ਰੂਪੀ ਸਾਬਣ ਚਾਹੀਦਾ ਹੈ। ਆਪਾਂ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹਾਂ ਕਿ ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਤੇ ਅੱਗੇ ਕਿਹਾ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੇਂ ਕੈ ਰੰਗ। ਇਹ ਉਹ ਨਾਮ ਦਾ ਰੰਗ ਸੀ ਜਿਹੜੀ ਉਦਾਹਰਨ ਕਲਗੀਆਂ ਵਾਲੇ ਪਾਤਸ਼ਾਹ ਨੇ ਬਾਬਾ ਦੀਪ ਸਿੰਘ ਨੂੰ ਛੋਟੀ ਉਮਰ ਵਿੱਚ ਦਿੱਤੀ। ਤੇ ਜਦੋਂ ਇਹ ਬਚਨ ਕਹੇ ਨਾ, ਦੀਪ ਸਿੰਘ ਜਿਵੇਂ ਬਾਟਾ ਲਿਸ਼ਕਾ ਰਿਹਾ ਹੈ ਵੀ ਇਹਦੇ ਚੋਂ ਮੂੰਹ ਦਿਸਣ ਵਾਲਾ ਹੋ ਗਿਆ, ਇਸੇ ਤਰੀਕੇ ਨਾਲ ਆਪਣੇ ਮਨ ਨੂੰ ਵੀ ਮਾਂਜਣਾ ਹੈ ਤੇ ਆਪਣੇ ਮਨ ਅੰਦਰ ਝਾਤੀ ਮਾਰ ਕੇ ਹਮੇਸ਼ਾ ਸੇਵਾ ਕਰਦਿਆਂ, ਬਾਣੀ ਪੜ੍ਹਦਿਆਂ, ਵਿਦਿਆ ਪੜ੍ਹਦਿਆਂ ਨਿਮਰਤਾ ਦੇ ਵਿੱਚ ਰਹਿਣਾ ਹੈ। ਇਹ ਬਚਨ ਬਾਬਾ ਦੀਪ ਸਿੰਘ ਨੇ ਸਾਰੀ ਉਮਰ ਪੱਲੇ ਬੰਨ੍ਹ ਕੇ ਰੱਖਿਆ। ਸਾਧ ਸੰਗਤ ਜੀ।